ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਭਾਈ, ਸਿਆਲ ਦਾ ਮੌਸਮ ਆ, ਕੱਪੜੇ ਲੀੜੇ ਕਦੇ ਵੀ ਪੂਰੇ ਨਹੀਂ ਹੁੰਦੇ, ਹੈਨਾ। ਸਿਆਲ ਦੇ ਵਿੱਚ ਤਾਂ ਖਾਸ ਕਰਕੇ, ਸਿਆਲ ਮਾ ਤਾਂ ਜਿੰਨੇ ਮਰਜ਼ੀ ਕੱਪੜੇ ਕੱਢ ਲਓ, ਆਇਓ ਹੋਈ ਜਾਂਦਾ ਯਾਰ, ਇੱਕ ਜਾਕਟ ਲਿਆ ਵਾਂ ਯਾਰ, ਇੱਕ ਕੋਟੀ ਲਿਆ ਵਾਂ, ਆਹੀ ਕੁਝ ਚੱਲੀ ਜਾਂਦਾ, ਹਨਾ। ਤੇ ਤੁਹਾਨੂੰ ਇੱਕ ਗੱਲ ਦਾ ਹੋਰ ਪਤਾ, ਹੁਣ ਬਾਈ ਯਾਰ ਭਾਬੀ ਜੀ ਚੱਲੇ ਯੂਪੀ ਨੂੰ, ਵਿਆਹ ਏ ਉੱਥੇ ਮਾਸੀ ਜੀ, ਭਾਬੀ ਜੀ ਦੇ ਮਾਸੀ ਜੀ ਆ ਜਿਹੜੇ, ਉਹਨਾਂ ਦੇ ਦਿਓਰ ਦਾ ਵਿਆਹ ਏ ਭਾਈ, ਹਨਾ। ਤੇ ਚੱਲੇ ਆ ਜੀ ਇਹ ਯੂਪੀ ਨੂੰ। ਅੱਜ ਇਹਨਾਂ ਨੂੰ ਹੁਣ ਛੱਡ ਕੇ ਆਣਾ ਫਤਿਹਗੜ੍ਹ ਸਾਹਿਬ, ਸਰਹੰਦ ਤੋਂ ਮਿਲਣੀ ਆ ਜੀ ਬੱਸ, ਬੁੱਕ ਕਰਾਈ ਹੋਈ ਹੈ। ਕਿਆ ਹੁੰਦਾ ਉਹ, ਮਤਲਬ ਦੂਜੀ ਬੱਸ ਹੈ ਉਹ, ਇੱਕ ਬੈੱਡ ਜਿਹਾ ਹੁੰਦਾ, ਕੀ ਕਹਿੰਦੇ ਆ ਉਹਨੂੰ, ਮੈਂ ਭੁੱਲ ਗਿਆ ਹੁਣ। ਦੇਖੀ ਪੁੱਤ ਨੂਰੇ, ਆ ਦੇਖੋ ਜੀ, ਟੋਪੀ ਥੱਲੇ ਕਰ ਲੈਂਦੀ ਆ, ਫਿਰ ਤੁਰਦੀ ਆ, ਸਾਹਮਣੇ ਵੱਜਦੀ ਕਿਸੇ ਚੀਜ਼ ਮਾ ਜਦੇ ਜਾ ਕੇ। ਪੁੱਤ ਸੱਟ ਖਾ ਲੂੰਗੀ। ਤੇ ਅੱਜ ਭਾਈ ਹੁਣ ਜਾਣਾ ਜੀ ਯੂਪੀ ਨੂੰ, ਹੁਣ ਸ਼ਾਪਿੰਗ ਭਾਬੀ ਜੀ ਦੀ ਤਾਂ ਹੋ ਗਈ ਤੀ ਕੰਪਲੀਟ, ਤੇ ਬਾਈ ਨੂੰ ਕਰਾਉਣੀ ਆ ਕੁਛ ਸ਼ਾਪਿੰਗ। ਜਾਣਾ ਹੁਣ ਰੋਪੜ ਨੂੰ। ਇੱਧਰ ਫੈਮਿਲੀ ਸਾਰੀ ਬੈਠੀ ਆ, ਹੁਣ ਦੇਖਦੇ ਕੌਣ ਕੌਣ ਜਾਂਦਾ, ਹਨਾ। ਤੇ ਆਜੋ ਕਰਦੇ ਆ ਜੀ ਫਿਰ ਗੱਲਾਂ ਬਾਤਾਂ, ਬਾਕੀ ਫਿਰ ਚੱਲਦੇ ਆ ਰੋਪੜ ਨੂੰ, ਕਰਦੇ ਆ ਸ਼ਾਪਿੰਗ ਜਾ ਕੇ। ਆਜੋ ਪਹਿਲਾਂ ਮਿਲੀਏ ਫੈਮਿਲੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਛੁਡਾ ਕੇ ਤੁਸੀਂ ਆਪਣਾ ਕੰਮ ਨਿਬੇੜ ਰਹੇ ਹੋ, ਬਸ ਆਹ ਗੁੱਸਾ। ਭਾਂਡੇ ਮਾਂਜਣ ਨੂੰ ਪਏ ਆ, ਰੋਟੀ ਬਣਾਤੀ, ਕੱਪੜੇ ਧੋਣ ਨੂੰ ਪਏ ਆ, ਝਾੜੂ ਲਾਉਣ, ਝਾੜੂ ਦੀਦੀ ਨੇ ਲਾਤਾ ਤਾਂ ਪਰ ਫੇਰ ਲੱਗਣਾ ਹੈ, ਪੋਚਾ ਲਾਉਣ ਨੂੰ ਪਿਆ। ਵੈਸੇ ਤਾਂ ਮੈਂ ਕੋਈ ਕੰਮ ਗਿਣਦੀ ਨਹੀਂ ਹੈ ਨਹੀਂ, ਮੈਂ ਫਟਾਫਟ ਕਰ ਦੇਣਾ। ਹੁਣ ਮੇਰਾ ਸਰੀਰ ਥੋੜਾ ਜਿਹਾ ਗਰਮ ਚ ਆਇਆ ਵਾ। ਜਦ ਮੈਂ ਠੰਡੀ ਹੋ ਜਾਂਦੀ ਫੇਰ ਮੇਰੇ ਢੂਹੀ ਗੋਡੇ ਬਹੁਤ ਦੁਖਦੇ, ਤਾਂ ਕਰਕੇ ਕਹਿੰਦੀ ਤੇ ਤੁਹਾਨੂੰ ਵੀ ਮੈਨੂੰ ਕਰ ਲੈਣ ਦਿਓ।
ਚੱਲ ਕੋਈ ਨਹੀਂ।
ਕੋਈ ਨਾ ਕਿਆ।
ਉਹ ਢੂਹੀ
ਵੈਸੇ ਗੋਡੇ ਤਾਂ ਜਿਉਂਦਾ ਰਹੇ ਮੇਰਾ ਘਰ ਵਾਲਾ ਹੈ, ਬਾਬਾ ਜੀ ਨੂੰ ਸਹੀ ਸਲਾਮਤ ਰੱਖੇ, ਬਾਬਾ ਜੀ ਐਨ ਦਿਮਾਗ ਦਮੂਕ ਪਾ ਕੇ ਰੱਖੇ। ਐਂ ਤਾਂ ਛੇਤੀ ਦੇ ਕੇ ਆ ਕੇ ਤੁਸੀਂ ਮੇਰੀ ਹੈਲਪ ਕਰਾ ਹੀ ਦੋਗੇ।
ਦਿਮਾਗ ਦਮੂਕ ਪਾ ਕੇ ਰੱਖੇ, ਅੱਗੇ ਮੇਰਾ ਦਿਮਾਗ ਨਹੀਂ ਹੁੰਦਾ? ਦੱਸ।
ਉਹ ਤੁਸੀਂ ਸਾਈਡ ਤੇ ਨਹੀਂ ਕੱਢ ਕੇ ਰੱਖ ਲੈਂਦੇ?
ਦੇਖੋ, ਵਿੱਕੀ ਚਾਚਾ ਮਾਸੀ ਦੀ ਹੈਲਪ ਕਰਾਉਂਦਾ, ਪਾਪਾ ਮੰਮੀ ਦੀ ਹੈਲਪ ਕਰਾਉਂਦੇ ਆ, ਤੁਸੀਂ ਉਹਨਾਂ ਦੇ ਘਰ ਦੇ ਜਵਾਈ ਆ, ਤੁਹਾਨੂੰ ਵੀ ਸਾਡੀ ਹੈਲਪ ਕਰਾਉਣੀ ਚਾਹੀਦੀ ਹੈ।
ਅੱਛਾ ਬਾਈ,
ਹੈ ਤਾਂ ਤੁਸੀਂ ਦੇਖੋ ਦੁੱਧ ਵਗੈਰਾ ਵੀ ਕੰਮ ਕਰਦੇ, ਤੁਹਾਨੂੰ ਇਹ ਨਹੀਂ ਕਹਿੰਦੇ, ਉਹ ਖੇਤਾਂ ਦਾ ਵੀ ਕੰਮ ਕਰਦੇ ਆ। ਇਹ ਬਰਾਬਰ ਬਰਾਬਰ।
ਅੱਛਾ।
ਚਲੋ ਹੁਣ ਦੀਦੀ ਨੇ ਚੱਲ ਜਾਣਾ, ਸਰਦਾਰ ਜੀ ਨੇ ਮਾੜੀ ਮੋਟੀ ਮੇਰੇ ਨਾਲ ਪਿੱਛੇ ਤੇ ਹੈਲਪ ਕਰਾਈ ਕਰਨੀ। ਤੁਹਾਡੀ ਹੈਲਪ ਪਤਾ ਕਿਆ ਹੈ? ਕੁਛ ਨਹੀਂ ਕਰਨਾ, ਮੈਂ ਰੋਟੀ ਬਣਾਤੀ, ਬਸ ਆਪਣੀ ਪਾ ਕੇ ਖਾ ਲੈਣੀ, ਬਸ ਹੋਰ ਕੁਝ ਨਹੀਂ ਕਰਨਾ ਤੁਸੀਂ।
ਤੇਰਾ ਸਰਦਾਰ ਜੀ ਵੀ ਕੱਲਾ ਰਹਿ ਜਾਣਾ ਵਿਚਾਰਾ।
ਕੋਈ ਨਾ।
ਕੰਮ ਡਬਲ ਹੋ ਜਾਣਾ ਮੇਰੇ ਪਾ ਕੱਲੇ ਪਾ।
ਸਰਦਾਰ ਨਾਲ ਲੈ, ਕਿਆ ਗੱਲਾਂ ਕਰਤੀ, ਮਸ਼ੀਨ ਮੈਂ ਲਾਇਆ ਕਰੂੰਗੀ, ਕੇਵਲ ਚੌ ਚਵਾਈ ਦਾ ਕੰਮ ਰਹਿਣਾ ਰਵਿੰਦਰ ਦਾ।
ਹਾਂ, ਇਹ ਤਾਂ ਹੈ।
ਮੈਂ ਦੱਬਦੀ ਨਹੀਂ ਹੈਗੀ ਪਿੱਛੇ ਹਟਦੀ। ਮੇਰੇ ਦੇਖੋ ਦੋ ਦੋ ਨਹੁੰ ਰਹਿ ਗਏ ਬਸ, ਇਹ ਵੀ ਮੈਂ ਤਾਰ ਦੇਣੇ, ਮੈਂ ਮੈਸਾਂ ਵੀ ਸਿੱਖ ਲੈਣੀਆਂ 4-5 ਦਿਨਾਂ 'ਚ।
ਨਹੁੰ, ਅੱਛਾ, ਇਹਨਾਂ ਕਰਕੇ ਨਹੀਂ ਸਿੱਖ ਹੁੰਦੀਆਂ?
ਇਹਨਾਂ ਕਰਕੇ ਉਤਰਦੀਆਂ ਵੀ ਨਹੀਂ ਹੈਗੇ।
ਫਿਰ ਲਿਆ ਪਲਾਸ, ਪਹਿਲਾਂ ਇਹੀ ਤਾਰਾਂ।
ਗਰਮ ਪਾਣੀ ਚ ਡਿੱਪ ਕਰ ਲੈ, ਉਤਰਦੇ ਨਹੀਂ। ਮੋਲੂ ਨੂੰ ਸੱਦਾ ਭਾਈ, ਪਿਛਲੇ ਜਦ ਮੇਰੇ ਵਿਆਹ ਹੋਇਆ ਤਾਂ ਮੋਲੂ ਨੇ ਤਾਰੇ ਤੇ।
ਫੇ ਐਂ ਕਰ, ਪਲਾਸ ਲਿਆ, ਹੁਣੇ ਤਾਰ ਦਿੰਦੇ ਆ।
ਰਾਈਟ।
ਉਹ ਜਿਵੇਂ ਸਨੀ ਦਿਓਲ ਫਿਲਮ 'ਚ ਖਿੱਚ ਦਿੰਦੇ ਆ।
ਕਿਆ ਖਿੱਚ?
ਮੂੰਹ ਨਾਲੇ ਖਿੱਚ ਦਿੰਦਾ ਮੁੜ ਕੇ, ਮੈਨੂੰ ਲੱਗਦਾ ਹਨਾ।
ਉਹ ਤਾਂ ਉਹਨਾਂ ਨੇ
ਇਹ ਤਾਂ ਨਲਕੇ ਦੀ ਗੱਲ ਦੀਦੀ, ਮੂੰਹ ਨਾਲ।
ਨਹੁੰ ਵੀ ਹੈਗੇ ਇੱਕ ਫਿਲਮ 'ਚ, ਉਹ ਤਾਂ ਹੋਰ, ਉਹ ਤਾਂ ਉਹਨਾਂ ਨੇ ਉਹ ਬਣਾਇਆ ਵਾ ਹੁੰਦਾ ਨਾਟਕ ਉਹ ਬਸ।
ਨਹੀਂ, ਆਹੋ ਦੀਦੀ ਉਹ ਗੱਲ ਕਰਦੀ ਆ ਵੀ ਜਿਵੇਂ ਉਹ ਖਿੱਚ ਲੈਂਦਾ ਹੈ।
ਹਾਂ, ਹਾਂ, ਹਾਂ।
ਤੂੰ ਵੀ ਜੈਸਮੀਨ ਨੂੰ ਕਹਿੰਦੀ ਪਾ ਲਾ ਮੂੰਹ 'ਚ।
ਹਾਂ।
ਤਾਂ ਮੈਂ ਆਪੇ ਖਿੱਚ
ਨਾ, ਇਹ ਕਿੰਨੇ ਕੁ ਕਿਆ ਲਾਇਆ ਵਾ ਹੁੰਦਾ ਇਹਨਾਂ ਨੂੰ ਵੈਸੇ ਫੈਵੀਕਵਿਕ?
ਤਿੰਨ ਚਾਰ ਪ੍ਰਕਾਰ ਦੇ ਗੂੰਦ ਲਾਏ ਹੋਏ।
ਅੱਛਾ।
ਇੱਕ ਦਿਲ ਨਹੀਂ ਕਰਦਾ।
ਜੇ ਫੈਵੀਕਵਿਕ ਲਾ ਦੇਵੇ ਦੂਈ, ਉਹ ਤਾਂ ਇਹ ਉਤਰਨੇ ਨਾ ਦੇਣ, ਫਿਰ ਤਾਂ ਪੱਕੀ
ਇੱਕ ਦਿਲ ਨਹੀਂ ਕਰਦਾ, ਕਿਉਂਕਿ ਪਤਾ ਕਿਆ, ਇੱਕ ਮੇਰੀ ਸਹੇਲੀ ਦਾ ਵਿਆਹ ਆਣਾ ਏ, ਇੱਕ ਆਪਾਂ ਨੇ ਨਾਨਕ ਛੱਕ ਲੈ ਕੇ ਜਾਣੀ ਆ, ਉਹ ਹੈ। ਚੱਲ, ਤੁਹਾਡੇ ਸਾਲੇ ਦੇ ਵਿਆਹ ਨੂੰ ਤਾਂ ਮੈਂ ਨਵੇਂ ਲਵਾਣੇ ਆ।
ਸਾਲੇ ਦੇ ਵਿਆਹ ਨੂੰ, ਸਾਲੇ ਦਾ, ਅੱਛਾ, ਠੀਕ ਆ।
ਜਨਵਰੀ ਦੀ ਉਹਦੇ 26-27 ਤਰੀਕ ਦਾ ਵਿਆਹ ਮੇਰੇ ਖਿਆਲ ਚ।
ਠੀਕ ਆ।
ਉਧਰ ਨਾ ਰੋਕਿਓ ਮੈਨੂੰ। ਆਹ ਵਿਆਹ ਨੂੰ ਤਾਂ ਕਹਿਤਾ ਤਾ। ਰਹਿਣ ਦੇ, ਕਿਆ ਲੋੜ ਹੈ, ਕਿਆ ਲੋੜ ਹੈ।
ਮੇਰੀ ਗੱਲ ਸੁਣ।
ਮਾਸੀ ਜਿੰਦਾਬਾਦ।
ਮੇਰੀ ਗੱਲ ਤਾਂ ਸੁਣ, ਆਹ ਵਾਲੇ ਉਹ ਕਰਕੇ ਨਾ ਆਪਾਂ ਨੇ ਤਾਰ ਕੇ ਹੁਣ ਸਾਂਭ ਕੇ ਰੱਖ ਲੈਣੇ। ਫੈਵੀਕਵਿਕ।
ਕੱਦੇ ਪਾਣੀ ਚ ਧੋਤੇ ਜਦ ਕੱਲ ਕੱਪੜੇ ਧੋਂਦੀ ਤੀ ਨਾ ਮੈਂ, ਕੱਪੜੇ ਧੋਂਦੀ ਤੀ ਜਦ ਮੈਂ, ਜਦ ਉਤਰ ਗਏ ਤੇ ਨਾ।
ਨਹੁੰ ਮੇਰੇ ਕੋਲ ਬਹੁਤ ਪਏ ਆ, ਟੈਨਸ਼ਨ।
ਹੈਗੇ ਆ, ਬਸ ਫਿਰ।
ਉਹ ਲੱਗਣੇ ਨਹੀਂ ਜੀ, ਉਹ ਛੇਤੀ ਉਤਰ ਜਾਂਦੇ ਆ ਜੀ।
ਉਹ ਮੈਂ ਲਾਉਂਗਾ ਨਾ।
ਉਹਨਾਂ ਦੀ ਕਟਿੰਗ ਕਰਕੇ ਲੱਗਣੇ ਨਾਲੇ ਉਹ।
ਉਹ ਕੋਈ ਨਾ,
ਅੱਗੋਂ ਪਤਾ ਕਿਆ, ਉਹ ਕੇਵਲ ਇੱਕ ਦਿਨ ਵਾਲਾ ਕੰਮ ਆ, ਉਹ ਜਿਹੜੇ ਨੇਲ ਦਾ ਕੰਮ ਆ।
ਉਹ ਮੈਂ ਫੈਵੀਕਵਿਕ ਲਾ ਕੇ ਲਾ ਦੇਣੀ ਏ, ਜੋੜ ਦੇਣੇ।
ਨਹੀਂ, ਸਲੋਸ਼ਨ ਲੈ ਆਉਂਗੇ।
ਸਲੋਸ਼ਨ। ਪਾਪਾ ਜੀ ਕਹਿੰਦੇ ਨਹੀਂ ਸਲੋਸ਼ਨ।
ਫੈਵੀਕਵਿਕ ਲਾ ਦਿਓ।
ਹਾਂ।
ਪੱਕੇ ਹੀ ਨਾ ਉਤਰਨ, ਤੁਹਾਡੇ ਵੱਜਣ ਆਏ ਜਾਂ ਤੁਹਾਡੇ ਨਾਲ ਲੜੂੰਗੀ।
ਹਾਂ।
ਜਿਹਦੇ ਕਾ ਦਰਵਾਜ਼ੇ ਨੂੰ।
ਇਧਰ ਪਾਪਾ ਜੀ ਭਾਈ ਆਰਾਮ ਕਰ ਰਹੇ ਆ।
ਹਾਂਜੀ।
ਤੇ
ਤੇ ਹੁਣ ਤੁਸੀਂ ਵੀਰ ਨੂੰ ਦੇਖ ਲਓ, ਜਾ ਆਓ।
ਹੁਣ ਮੈਂ ਜਾਂਦਾ ਬਾਈ ਕੋਲ ਨੂੰ, ਕਰੀਏ ਸ਼ਾਪਿੰਗ, ਫੇਰ ਤੁਹਾਨੂੰ ਲਿਆਣ ਕੇ ਦਿਖਾਉਂਦੇ ਆ ਕੱਪੜੇ ਕਿਹੜੇ ਕਿਹੜੇ ਲਿਆਂਦੇ।
ਯਾਰ, ਤੁਸੀਂ ਗਲਤੀ ਕਰੀ।
ਹਾਂ।
ਟਰੈਕ ਸੂਟ ਤੁਹਾਡੇ ਆਉਂਦਾ ਨਹੀਂ।
ਪਤਾ ਨਹੀਂ ਆਉਂਦਾ।
ਤੁਸੀਂ ਇਹ ਰਹਿਣ ਦਿਓ, ਮੈਂ ਪਾ ਲੂੰਗੀ।
ਆਹਾਂ, ਬੱਲੇ ਤੇਰੇ। ਹੋਰ ਨਹੀਂ ਕੁਛ?
ਹੋਰ ਵੀ ਹੈ ਕਿ ਮੈਂ ਟਰਾਈ ਕਰਕੇ ਦੇਖਣਾ, ਮੇਰੇ ਆ ਜਾਣਾ।
ਚਲ ਜੇ ਆਉਂਦਾ ਤੇਰੇ ਤੂੰ ਵੀ ਪਾ ਲੇਗਾ ਉੱਥੇ ਗਿਆ।
ਹਾਂ,
ਤੇ ਦੋਹੇ ਪਾਈ ਜਾਓ।
ਹਾਂ।
ਸੋਹਣਾ।
ਨਹੀਂ ਲੱਗਦਾ ਸੋਹਣਾ ਇਹ ਵੈਸੇ।
ਇਹ ਤੁਸੀਂ ਆਪ ਲੈ ਕੇ ਆਏ ਸੀ?
ਇਹ ਨਹੀਂ, ਇਹ ਡੈਡੀ ਹੋਣਾਂ ਨੇ ਗਿਫਟ ਦਿੱਤਾ ਤਾ ਮੇਰੇ ਪਹਿਲੇ ਜਨਮ ਦਿਨ ਤੇ।
ਪਹਿਲੇ ਜਨਮ ਦਿਨ ਤੇ ਕਹਿਤਾ, ਮਤਲਬ ਵਿਆਹ ਤੋਂ ਬਾਅਦ ਜਿਹੜਾ ਜਨਮ ਦਿਨ ਆਇਆ ਤਾਂ।
ਹਾਂ, ਪਹਿਲੇ ਹੀ ਤਾਂ ਉਧਰ ਤਾਂ ਫਿਰ ਪਹਿਲੇ ਹੀ ਜਨਮ ਦਿਨ ਤਾਂ।
ਆਹੋ ਹਾਂ, ਉਹਦੇ ਪਰ ਗਿਫਟ ਦਿੱਤਾ ਤਾ ਉਹਨਾਂ ਨੇ। ਪੈਂਟ ਇਹਦੇ ਨਾਲ ਦੀ ਹੋਰ ਹੈ, ਪੈਂਟ ਲੋਅਰ ਤਾਂ ਚੱਲ ਮੈਂ ਹੁਣ ਹੋਰ ਪਾਈ ਵੀ ਆ, ਇਹਦੇ ਨਾਲ ਦੀ ਪੈਂਟ ਹੋਰ ਆ।
ਸਭ ਨੇ ਲੈਦਾ ਲੈਦਾ ਗਿਫਟ ਦਿੱਤਾ ਤਾਂ ਨਾ ਤੁਹਾਨੂੰ, ਸਭ ਨੇ ਅਲੱਗ-ਅਲੱਗ।
ਡੈਡੀ ਨੇ ਦਿੱਤਾ ਤਾਂ ਮੈਨੂੰ ਇਹ ਟਰੈਕ ਸੂਟ, ਕਰਨ ਨੇ ਦਿੱਤੀ ਤੀ ਉਹ ਸ਼ਾਲ ਜੀ, ਹਾਂ ਊੜਾ ਆੜਾ ਲਿਖਿਆ ਪਤਾ।
ਉਹ ਸ਼ਾਲ ਜੀ। ਸਭ ਨੇ ਅਲੱਗ-ਅਲੱਗ ਦਿੱਤਾ ਫਿਰ। ਮੰਮੀ ਤੇ ਉਹਨਾਂ ਨੇ ਕਿਆ ਦਿੱਤਾ ਤਾ?
ਮਾਸੀ ਜੀ ਨੇ, ਉਹਨਾਂ ਨੇ ਪਤਾ ਨਹੀਂ ਹੁਣ ਵੀਡੀਓ ਕੱਢ ਕੇ ਦੇਖ ਹੋਣੀ ਆ।
ਸਭ ਨੇ ਅਲੱਗ-ਅਲੱਗ ਦਿੱਤਾ ਤਾਂ ਕਰਕੇ ਹੁਣ ਐਨੀਵਰਸਰੀ ਆਉਂਦੀ ਉਹਨਾਂ ਨੇ।
ਹੂੰ
ਕਰਨ ਦਾ ਬਰਥਡੇ ਹੁਣ ਵਿਚਾਰੇ ਦਾ ਪਤਾ ਨਹੀਂ ਕੀ
ਹੂੰ
ਕਰਨ ਦਾ ਬਰਥਡੇ।
ਬਣੂਗਾ, ਮਾਸੀ ਢਿੱਲੀ ਬਹੁਤ ਹੋਈ ਪਈ ਆ।
ਹੂੰ।
ਚਲੋ ਦੇਖਦੇ ਆ ਬਾਬੇ ਨਾਨਕ।
ਚਲੋ ਕਈ ਵਾਰ ਘਰ ਦੀਆਂ ਮਜਬੂਰੀਆਂ ਕਰਕੇ ਭਾਈ ਅੱਗੇ ਪਿੱਛੇ ਕਰਨਾ ਪੈਂਦਾ
ਨਾ ਮਾਸੀ ਠੀਕ ਹੋਏ।
ਮਨਾ ਵੀ ਨਹੀਂ ਹੁੰਦਾ ਅੱਗੇ ਪਿੱਛੇ
ਕੋਈ ਨਾ ਕੋਈ
ਅੱਗੇ
ਨਹੀਂ ਤਾਂ ਮਾਸੀ ਠੀਕ
ਪ੍ਰੋਗਰਾਮ।
ਪਿੱਛੇ ਉਹ ਕਹਿੰਦੇ ਆ, ਪਰ ਉਹਨੇ
ਹੋ ਜੂਗੀ ਫਿਰ ਮਨਾ ਲੂੰਗੇ।
ਹਾਂ
ਉਹ ਮਨਾ ਲਿਆ। ਕਰਨ ਨੇ ਪਤਾ ਕਿਆ ਕਰਿਆ? ਆਪਣੇ ਫਰੈਂਡਸ ਨੂੰ ਪਾਰਟੀ ਕਰਤੀ, ਕਹਿੰਦਾ ਬਸ ਮੇਰਾ ਜਨਮ ਦਿਨ ਮੰਨ ਗਿਆ, ਮੈਨੂੰ ਕੁਝ ਨਹੀਂ ਚਾਹੀਦਾ। ਉਹ ਤਾਂ ਐਂ ਕਹਿੰਦਾ। ਇੱਕ ਉਹਨੇ ਕਿਹਾ ਮੰਮੀ ਨੂੰ, ਮੰਮੀ ਕਹਿੰਦੇ ਤੈਨੂੰ ਕਿਆ ਚਾਹੀਦਾ?
ਨਹੀਂ
ਬਸ ਕੜੀ ਚੌਲ ਬਣਾ ਲਈ, ਜੱਟ ਖੁਸ਼ ਹੈ। ਉਹ ਵੀ ਆਇਓ ਕਹਿੰਦਾ ਜੀ,
ਨਹੀਂ ਉਹ ਤਾਂ ਠੀਕ ਹੈ,
ਕੜੀ ਚੌਲ ਤੋਂ ਖੁਸ਼ ਆ ਬਸ।
ਬਹੁਤ ਖੁਸ਼ ਆ ਸੀ ਸਾਰੇ।
ਪਰ ਕਈ ਵਾਰ ਕੋਈ ਪ੍ਰੋਗਰਾਮ ਅੱਗੇ ਪਿੱਛੇ ਕਰਨਾ ਪੈਂਦਾ, ਹਰੇਕ ਦੇ ਘਰਾਂ ਮਜਬੂਰੀ ਹੁੰਦੀ।
ਹਾਂ ਹਾਂ।
ਹੁਣ ਅਸੀਂ ਨੂਰ ਦਾ ਜਨਮ ਦਿਨ ਹੁਣ ਕੱਲ੍ਹ ਹੁਣ ਮਨਾਇਆ ਹੈ, ਤੇ ਕਾਫੀ ਦੇਰ ਦਾ ਪੈਂਡਿੰਗ ਹੋ ਗਿਆ ਦਾ, ਮੈਨੂੰ ਲੱਗਦਾ 1.5 ਮਹੀਨਾ ਲੰਘ ਗਿਆ ਦਾ।
ਤਾਂ ਹੈਗਾ। ਹਾਂ, 10 ਅਕਤੂਬਰ ਦਾ ਸੀਗਾ ਨੂਰ ਦਾ ਜਨਮ ਦਿਨ।
10 ਅਕਤੂਬਰ, ਹਾਂ 1.5 ਮਹੀਨਾ ਹੀ ਹੋ ਗਿਆ, ਤੇ
ਨਵੰਬਰ ਲਾਸਟ। ਹਮ।
10 ਅਕਤੂਬਰ ਇਹਦਾ ਉਹ ਤਾਂ
ਨਾ,
1.5 ਮਹੀਨਾ ਬਾਅਦ ਮਨਾਇਆ ਭਾਈ।
10 ਅਕਤੂਬਰ ਦਾ ਹੀ ਸਾਡਾ ਵਿਆਹ,
ਨਵੰਬਰ ਚੱਲਦੀ ਆ।
ਹਾਂ
ਸਾਡਾ ਵੀ ਵਿਆਹ ਉਚੇ ਦਾ।
ਨਵੰਬਰ ਚੱਲਦੀ ਆ। 14 ਅਕਤੂਬਰ ਨਹੀਂ, 10 ਅਕਤੂਬਰ ਦਾ ਵਿਆਹ ਸੀਗਾ, 14 ਅਕਤੂਬਰ ਦਾ ਸੀਗਾ ਨੂਰ ਦਾ ਜਨਮ ਦਿਨ।
ਫੇਰ ਨੂਰ ਦਾ ਜਨਮ ਦਿਨ ਤਾਂ 4 ਦਿਨ
ਹੋ ਜਾਂਦਾ ਅੱਗੇ ਪਿੱਛੇ, ਕੋਈ ਬੜੀ ਗੱਲ।
ਤੇ ਅੱਜ ਜੀ 29 ਤਰੀਕ ਆ, ਜਿੰਨੀਆਂ ਵੀ ਵੀਡੀਓ ਸ਼ੂਟ ਹੋ ਰਹੀਆਂ ਜੀ ਇਹ ਸਾਰੀਆਂ।
ਦਾ ਫਰਕ ਤਾਂ।
ਤੇ ਹੁਣ ਮੈਂ ਚੱਲਾਂ ਭਾਈ, ਬਾਈ ਡੀਕਦਾ ਏ, ਤੇ ਮਿਲਦੇ ਆਂ ਜੀ ਫਿਰ ਤੁਹਾਨੂੰ ਰੋਪੜ ਜਾ ਕੇ, ਕਰਦੇ ਆਂ ਸ਼ਾਪਿੰਗ, ਫਿਰ ਆਣ ਕੇ ਦਿਖਾਉਂਦੇ ਆ ਇਹਨਾਂ ਨੂੰ ਵੀ ਕਿਆ ਕਿਆ ਕੁਝ ਲੈ ਕੇ ਆਂਦਾ।
ਹਮ। ਹਮ।
ਲਓ ਜੀ ਪਹੁੰਚ ਗਏ ਬਾਈ ਆਪਾਂ ਆਪਣੇ ਮਿੱਤਰ ਦੀ ਦੁਕਾਨ ਤੇ। ਤੇ ਤੁਹਾਨੂੰ ਪਤਾ ਹੀ ਹੈ, ਵੈਸੇ ਤਾਂ ਤੁਸੀਂ ਸਾਰੇ ਜਾਣਦੇ ਹੀ ਆ ਇਹਨਾਂ ਨੂੰ। ਹੁਣ ਬਾਈ ਨੂੰ ਕਰਾਈਏ ਸ਼ਾਪਿੰਗ। ਹਾਂਜੀ ਮਹਾਰਾਜ, ਕਿਆ ਹਾਲ ਹੈ ਜੀ?
ਵਧੀਆ ਭਾਈ ਵਧੀਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਸਿਹਤਾਂ?
ਵਧੀਆ ਭਾਜੀ ਵਧੀਆ, ਸੁਣਾਓ ਜੀ, ਠੀਕ ਹੋ?
ਅੱਜ ਹਾਂ ਕਿਰਪਾ ਮਾਲਕ ਦੀ, ਅੱਜ ਥੋੜੇ ਬਿਜ਼ੀ ਲੱਗਦੇ।
ਭਾਜੀ ਅੱਜ ਐਕਚੁਅਲੀ ਚੱਕਰ ਇਹ ਹੈ ਕਿ ਅੱਜ ਮਾਸੀ ਦੇ ਮੁੰਡੇ ਦੀ ਮੈਰਿਜ ਆ, ਉਹਦੇ ਕਰਕੇ ਥੋੜੇ ਬਿਜ਼ੀ ਹੋਏ ਪਏ ਆ। ਰਾਤ ਦੀ ਅੱਜ ਵੈਡਿੰਗ ਹੈ। ਅੱਜ ਇੱਧਰ ਉੱਧਰ ਨੂੰ ਭੱਜੇ ਵਾ, ਸ਼ੋਪਿੰਗ ਸ਼ੂਪਿੰਗ ਦੇ ਚੱਕਰਾਂ 'ਚ ਭੱਜੇ ਵਾ, ਦੁਕਾਨ ਵੱਲ ਘੱਟ ਹੀ ਫੋਕਸ ਹੋ ਰਿਹਾ ਅੱਜ।
ਅੱਛਾ ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਜ਼ਰੂਰੀ ਹੈ, ਹਾਂਜੀ ਉਹ ਵੀ ਜ਼ਰੂਰੀ ਹੈ।
ਨਹੀਂ ਆਹੋ ਚਲੋ ਉਹ ਵੀ ਉਹ ਕੰਮ ਜ਼ਰੂਰੀ ਆ ਯਾਰ।
ਹਾਂਜੀ ਹਾਂਜੀ।
ਹਾਂ ਤੇ ਦੂਆ ਭੋਲਾ ਬਾਈ?
ਭੋਲੂ ਭਾਈ ਵੀ ਬਾਹਰ ਹੀ ਹੈ ਭਾਈ, ਉਹ ਵੀ ਸ਼ੋਪਿੰਗ ਸ਼ੂਪਿੰਗ ਤੇ ਹੀ ਗਿਆ ਵਾ ਕਿਤੇ।
ਅੱਛਾ ਉਹ ਤਾਂ ਵੈਸੇ ਮੈਨੂੰ ਲੱਗਦਾ ਘੱਟੇ ਟਿਕਦਾ ਅੱਗੇ ਵੀ।
ਹਾਂਜੀ ਹਾਂਜੀ ਹਾਂਜੀ, ਕੋਟ ਪੈਂਟ ਚੱਕਣ ਗਿਆ ਵਾ।
ਠੀਕ ਆ ਠੀਕ ਆ।
ਹਾਂਜੀ ਹਾਂਜੀ,
ਤੇ ਅੱਜ ਬਾਈ ਬਿਜ਼ੀ ਆ ਮੁੰਡੇ। ਇੱਧਰ ਹੁਣ ਮਿਲੋ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਠੀਕ ਹੈ ਸਾਈਜ਼ ਭਾਜੀ, ਇਹ 'ਚ ਦੇਖੋ।
ਤੇ ਹੁਣ
ਠੀਕ ਹੈ ਸਰ ਸਾਈਜ਼।
ਹਾਂ ਸਾਈਜ਼
ਭਾਈ ਚੱਲ ਰਹੀ ਆ ਸ਼ਾਪਿੰਗ ਸਾਡੀ ਵੀ।
ਐਲ ਵੀ ਟਰਾਈ ਕਰਾ ਲਈ, ਐਲ ਪਿਆ ਹੋਇਆ ਨਾ
ਅਸੀਂ ਆਏ ਤੁਹਾਡੇ ਕੋਲ ਸ਼ਾਪਿੰਗ ਕਰਨ, ਤੁਸੀਂ ਹੋਰ ਪਾਸੇ ਭੱਜੇ ਵੀ ਸ਼ਾਪਿੰਗ ਕਰਨ।
ਭਾਜੀ। ਅੱਜ ਲਈ ਸੋਰੀ ਹੈ, ਕੱਲ ਤੁਹਾਡੇ ਨਾਲ ਜਿੰਨਾ ਮਰਜ਼ੀ ਟਾਈਮ ਲੈ ਲਿਓ ਕੱਲ, ਅੱਜ ਸੋਰੀ ਹੈ।
ਨਹੀਂ ਚਲੋ ਕੋਈ ਨਹੀਂ, ਤੁਹਾਡਾ ਕੰਮ ਉਹ ਵੀ ਜ਼ਰੂਰੀ ਆ।
ਹਾਂਜੀ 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 ਹਾਂਜੀ,
ਤੇ ਜਦੋਂ ਤੁਸੀਂ ਜਾਣਾ ਭਾਈ ਜਾ ਸਕਦੇ ਆ, ਅਸੀਂ ਛੋਟੂ ਹੈਗਾ ਸਾਡੇ ਕੋਲ।
ਆ ਵੀ ਟਰਾਈ ਕਰਾਈ ਸਾਈਜ਼।
ਇਹ ਕਿਹੜਾ ਭਾਈ, ਇਹ ਐਲ ਆ?
ਇਹ ਐਮ ਹੈ ਭਾਜੀ।
ਇਹ ਵੀ ਭਾਜੀ ਐਲ।
ਐਮ, ਅੱਛਾ।
ਐਲ ਇੱਕ ਵਾਰ ਐਲ ਦਿੱਤਾ, ਐਲ ਲੈ ਲਓ ਭਾਈ, ਸਾਈਜ਼ ਪਰਫੈਕਟ ਆਣਾ।
ਐਲ ਐਲ। ਹਾਂਜੀ।
ਐਲ ਸਾਈਜ਼ ਯਾਰ ਐਨ ਵਧੀਆ ਮੈਂ ਕਹਿੰਦਾ।
ਦੇਖੋ ਜੀ, ਥੋੜਾ ਬਹੁਤਾ ਕੋਟਨ ਥੋੜਾ ਬਹੁਤਾ ਸ਼ਰਿੰਕ ਹੁੰਦਾ, ਪਰ ਇੰਨਾ ਨਹੀਂ ਹੋਊਗਾ, ਇਹ ਥੋੜਾ ਮਾਈਨਰ ਜਿਹਾ ਹੋਊਗਾ ਭਾਜੀ। ਆਹ ਸਾਈਜ਼ ਲੈ ਲਓ, ਨਾਲੇ ਫਿਟਿੰਗ ਵੀ ਤੁਹਾਡੀ ਪ੍ਰੋਪਰ ਆ ਜਾਣੀ ਹੈ।
ਹੂੰ। ਇਹ
ਫਿਟਿੰਗ ਤਾਂ ਸਹੀ ਹੈ।
ਹਾਂਜੀ, ਆਹ ਪਾ ਕੇ ਦੇਖ ਲਓ, ਆਹ ਵੀ ਕਲਰ ਵਧੀਆ ਗ੍ਰੀਨ ਚ।
ਇੱਕ ਲਾਈਨਿੰਗ ਆ ਜੀ।
ਵਿਆਹ ਚੌਧਰੀ ਸਾਹਿਬ ਆਹੀ ਆ ਜਿਹੜੇ ਸਾਹਮਣੇ?
ਨਹੀਂ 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 ਭਾਜੀ, ਅੱਜ ਡ੍ਰੀਮ ਡੈਸਟੀਨੇਸ਼ਨ ਚ ਆ ਵਿਆਹ ਭਾਜੀ।
ਹਾਂ। ਅੱਛਾ ਅੱਛਾ, ਠੀਕ ਆ ਠੀਕ ਆ, ਚਲੋ ਵਧੀਆ ਵਧੀਆ। ਤੇ ਸਾਡੇ ਵੱਲੋਂ ਭਾਈ ਮੁਬਾਰਕਾਂ ਤੁਹਾਨੂੰ ਤੁਹਾਡੇ ਮਾਸੀ ਦੇ ਬੇਟੇ ਦਾ
ਆ ਵੀ ਠੀਕ ਹੈ ਸਾਈਜ਼ ਤਾਂ।
ਦੇਖੋ,
ਮੈਰਿਜ।
ਮੈਂ ਕਹਿੰਦਾ ਸਾਈਜ਼ ਇਹ ਜ਼ਿਆਦਾ ਵਧੀਆ ਯਾਰ।
ਕਿਹੜਾ?
ਆਹ ਐਲ ਸਾਈਜ਼ ਲਓ ਭਾਜੀ, ਐਲ ਪਰਫੈਕਟ ਹੈ।
ਇਹ ਐਲ ਹੈ ਨਾ ਭਾਜੀ, ਕਿਉਂਕਿ ਜੇ ਮਾੜਾ ਮੋਟਾ ਵੀ ਚੜਿਆ ਬਹੁਤਾ ਨਹੀਂ ਚੜੂ।
ਹਾਂ, ਓਕੇ ਰਿਪੋਰਟ ਆ। ਹਾਂ, ਇਹ ਨਹੀਂ ਚੜੂਗਾ ਭਾਜੀ।
ਹੂੰ।
ਤੁਸੀਂ ਮੈਨੂੰ ਲੱਗਦਾ ਐਮ ਸਾਈਜ਼ ਲਿੱਤਾ ਤਾਂ ਤੁਹਾਨੂੰ ਛੋਟ ਲੱਗਣ ਲੱਗ ਗਿਆ ਸੀਗਾ।
ਇੱਕ ਇਹਦੇ ਨਾਲ ਦਾ ਕਹਿੰਦੇ।
ਹਾਂ,
ਆ ਨਹੀਂ ਆ, ਹੋਰ ਕਲਰ
ਸਾਈਜ਼ ਤਾਂ ਬਾਈ ਠੀਕ
ਸਾਈਜ਼
ਦਿਖਾ ਦੇ ਭਾਈ
ਆ ਇਹ, ਪਰ
ਤਾਂ ਠੀਕ ਹੈ।
ਨੂੰ, ਐਲ ਚ ਦਿਖਾ ਦੇ
ਕਲਰ ਹੋਰ ਨਹੀਂ, ਕਲਰ ਨਹੀਂ ਠੀਕ।
ਕਲਰ ਤਾਂ ਹੋਰ ਲੈਣਾ, ਮੈਂ ਸਾਈਜ਼ ਹੀ ਦੇਖ ਰਿਹਾ ਤਾਂ ਕਲਰ।
ਕਲਰ ਚਾਰਟ। ਹਾਂ, ਐਲ ਸਾਈਜ਼ ਚ ਕਲਰ ਦਿਖਾ ਦੇ।
ਹਾਂ।
ਚਲੋ ਠੀਕ ਹੈ ਭਾਜੀ, ਥੋੜੀ ਜਿਹੀ ਯਾਦ ਦੇ ਦਿਓ।
ਠੀਕ ਆ ਚੌਧਰੀ ਸਾਹਿਬ।
ਠੀਕ ਹੈ, ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ ਹੈ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਮਹਾਰਾਜ, ਉਹ ਕੰਮ ਜ਼ਰੂਰੀ ਆ ਤੁਹਾਡਾ, ਹਨਾ। ਹਾਂ, ਅਸੀਂ ਹੈਗਾ ਸਾਡੇ ਕੋਲ ਛੋਟੂ, ਛੋਟੂ ਨਹੀਂ ਛੱਡਣਾ ਅਸੀਂ ਹੁਣ।
ਸਾਈਜ਼ ਨਹੀਂ ਚੱਲੂ ਭਾਈ। ਇਹਦੇ ਵਿੱਚ ਦੋ ਕਲਰ ਹੈ।
ਤੇ
ਤੇ ਇਹਦੇ ਵਿੱਚ ਆ ਦੇਖਣੀ।
ਆਹ ਖੋਲੀ ਯਾਰ।
ਆਹ ਵੀ ਲੈਣੀ ਭਾਈ।
ਇਹ ਵੀ ਐਲ ਆ।
ਇਹ ਵੀ ਐਲ ਹੈ ਭਾਈ।
ਫੋਨ ਅਪਲੋਡ
ਤੁਸੀਂ ਜੀਨ ਨਾਲ ਪਾਣੀ ਭਾਈ?
ਜ਼ਿਆਦਾ ਬਲੈਕ ਹੀ ਆ ਮੇਰੇ ਕੋਲ ਪੈਂਟਾਂ, ਮੈਂ ਬਲੈਕ ਹੀ ਪਾਉਂਦਾ ਜ਼ਿਆਦਾ। ਜੀਨ ਵੀ ਬਲੈਕ ਆ, ਫਾਰਮਲ ਵੀ ਬਲੈਕ ਆ।
ਹਾਂ
ਲਾਈਨਿੰਗ ਵੀ ਵਧੀਆ ਲੱਗਣੀ।
ਹਾਂ, ਲਾਈਨਿੰਗ ਵਾਲੀ ਵੀ ਵੈਸੇ ਚੱਲਦੀ ਆ ਬਾਈ ਹੁਣ ਅੱਜ ਕੱਲ੍ਹ।
ਨਹੀਂ, ਇਹ ਵਧੀਆ ਲੱਗਣੀ ਯਾਰ ਬਲੈਕ ਗੱਲ। ਨਾਲੇ ਬਲੈਕ ਬਲੈਕ ਗੱਲ ਵਧੀਆ ਲੱਗੂਗੀ ਨਾ।
ਲਾਈਨਿੰਗ ਵਾਲੀ ਫਿਰ ਐ ਨਾ ਜੀਨ ਨਾਲ ਫਾਰਮਲ ਨਾਲ ਦੋਏ ਨਾਲ ਚੱਲ ਪੈਣੀ।
ਹੂੰ। ਛੋਟੂ ਘੈਂਟ ਘੈਂਟ ਜੇ ਆਰਟੀਕਲ ਦਿਖਾਏ ਨਾ।
ਸਾਰੇ ਵਧੀਆ ਫਰੈਸ਼ ਸਟਾਕ ਹੈ ਜੀ।
ਹਾਂ,
ਬਈ ਆਹ ਠੀਕ ਲੱਗੂ ਬਲੈਕ ਗੱਲ, ਠੀਕ ਹੀ ਲੱਗਣੀ ਹੈ ਨਾ ਬਲੈਕ ਪੈਂਟ ਨਾਲ।
ਠੀਕ ਲੱਗਣੀ ਵੈਸੇ। ਹਾਂ, ਉਹ ਵੀ ਬਾਈ ਵਧੀਆ ਵੈਸੇ, ਆਹ ਜਿਹੜੀ ਕੱਢੀ ਵੀ ਨੇ
ਆਹ
ਆਹ ਦੇਖੋ, ਇਹਦੇ ਵਿੱਚ ਦੋ ਕਲਰ
ਹੈ, ਇਹ ਵੀ ਘੈਂਟ ਆ। ਹੋਰ ਕਿਹੜਾ ਕਲਰ ਆ ਉਹ ਵੀ ਦਿਖਾ ਦੇ
ਆ ਰਹੇ ਭਾਈ। ਜੇ ਬਲੈਕ ਨਾਲ ਪਾਣੀ ਆ ਲੈ ਲਓ, ਕਟਰਾਈ ਦੀ ਆਈ ਹੈ। ਬਲੈਕ ਨਾਲ ਐਨ ਉੱਠੂਗੀ।
ਯਾਰ। ਮੈਂ ਕਹਿੰਦਾ ਆਹ ਲੈ ਬਾਈ।
ਇਹ ਠੀਕ ਆ ਯਾਰ। ਆਹ ਠੀਕ।
ਹਾਂ, ਕਟਰਾਈ ਦੀ ਤਾਂ ਲੁੱਕ ਏ ਹੋਰ ਆ।
ਜੀਨ ਨਾਲ ਪਾਣੀ ਨਾ ਤੁਸੀਂ।
ਮੇਰੇ ਕੋਲ ਦੋ ਤਿੰਨ ਆ ਕਟਰਾਈ ਦੀਆਂ ਬਹੁਤ।
ਜੇ ਇਹਦੇ ਵਿੱਚ ਪਲੇਨ ਚਾਹੀਦੀ, ਪਲੇਨ ਵੀ ਮਿਲ ਜੇ।
ਨਹੀਂ ਨਹੀਂ, ਇਹ ਠੀਕ ਹੈ।
ਇੱਕ ਤਾਂ ਵੈਸੇ ਵੀ ਇਹ ਕੱਪੜਾ ਵੀ ਸੋਹਣਾ ਚੱਲਦਾ। ਤੇ
ਵੈਸੇ ਤੁਹਾਨੂੰ 32 ਲੱਖ ਆਂਦਾ ਭਾਜੀ ਤੁਹਾਡੇ 34।
34 34।
34। ਇਹ ਡਾਰਕ ਪੈਂਟ ਨਾਲ ਚੰਗੀ ਲੱਗਣੀ ਐਨ ਵਧੀਆ।
ਕਾਲੀ ਆ ਗਈ ਨਾ।
ਹੂੰ, ਕਾਲੀ ਪੈਂਟ ਨਾਲ ਜਚੂਗੀ। ਲਓ ਜੀ, ਹੁਣ ਭਾਈ ਅਸੀਂ ਪੈਂਟ ਸ਼ਰਟ ਤਾਂ ਲੈ ਲਈ, ਤੁਹਾਨੂੰ ਹੁਣ ਘਰਾਂ ਜਾ ਕੇ ਦਿਖਾਵਾਂਗੇ ਕਿਆ ਕਿਆ ਕੁਛ ਲਿਆ। ਤੇ ਹੁਣ ਅਸੀਂ ਸਿਲੈਕਟ ਲੱਗੇ ਕਰਨ ਜਾਕਟ।
ਭਾਜੀ ਸਾਈਜ਼ ਪਾ ਕੇ ਦੇਖ।
ਬਾਈ ਕਹਿੰਦਾ ਕੋਈ ਜਾਕਟ ਵੀ ਲੈਣੀ ਆ। ਇਹਦੇ ਨਾਲ ਦਾ ਗਿਫਟ ਦਿੱਤਾ ਤਾ ਬਾਈ ਨੂੰ, ਸੁਖੇਜ ਜੀ ਨੂੰ, ਜਦ ਆਪਾਂ ਜਨਮ ਦਿਨ ਤੇ।
ਦੇਖੋ ਭਾਜੀ, ਤੇ ਬੜਾ ਸਾਈਜ਼ ਤੇ ਮੈਂ ਇੱਕ
ਬੜਾ ਦੇ ਮੜਾ ਜਿਹਾ।
ਥੋੜਾ ਜਿਹਾ ਬੜਾ ਸਾਈਜ਼ ਦੇ ਯਾਰ, ਛੋਟਾ।
ਇੱਕ ਮਿੰਟ।
ਚੀਜ਼ ਆ ਵੀ ਬਹੁਤ ਵਧੀਆ ਲੱਗਦੀ ਬਾਈ, ਪਾਈ ਵੀ। ਦੇਖ ਤਾਂ ਪਾ ਕੇ ਇਹਨੂੰ।
ਇਹ ਚੀਜ਼ ਗੱਲ ਨਾ,
ਕੁੜਤੇ ਪਜਾਮੇ ਵਾਲੇ ਭੈਣ।
ਜਿੱਦਾਂ ਲਾਈਨਿੰਗ ਵਾਲੀ ਹੋਵੇ ਉਹ ਸ਼ਰਟ, ਉਹਦੇ ਨਾਲ ਨੂੰ ਘੈਂਟ ਲੱਗਣੀ, ਕੁੜਤੇ ਪਜਾਮੇ ਨਾਲ ਨੂੰ ਵੀ ਪੈ ਜਾਂਦੀ ਹੈ ਇਹ। ਆਹ ਵਾਲੀ ਸ਼ਰਟ ਆ, ਹਾਂ, ਉਹਦੇ ਨਾਲ ਘੈਂਟ ਲੱਗਣੀ ਇਹ।
ਛੋਟੀ ਹੈ ਜੀ ਥੋੜੀ ਜਿਹੀ।
ਹਾਂ, ਇੱਧਰ ਨੂੰ।
ਛੋਟੀ ਆ ਨਾ, ਟਾਈਟ ਹੋ ਗਈ।
ਥੋੜੀ ਜਿਹੀ, ਹਾਂ, ਉੱਚੀ ਹੈ ਨਾ।
ਉੱਚੀ ਵੀ ਆ ਤੇ ਛੋਟੀ ਵੀ ਆ ਥੋੜੀ।
ਨਾ, ਇੰਨਾ ਟਾਈਮ।
ਟਾਈਮ ਤਾਂ ਫਿਰ ਲੱਗਦਾ ਹੀ ਆ, ਹੁਣ ਰੋਪੜ ਗਏ ਵੇ ਹੋਣ ਜਦ ਬੰਦਾ ਹੀ।
ਦੀਦੀ ਨੂੰ ਵੀ ਛੱਡਿਆ।
ਉਹ ਭਾਬੀ ਨੇ ਫਿਰ ਉਹ ਕਰਾਉਣੀ ਤੀ ਥ੍ਰੈਡਿੰਗ ਜੀ।
ਹੋ ਗਈ ਉਹਨਾਂ ਦੀ ਕਦੀ ਥ੍ਰੈਡਿੰਗ, 5 ਮਿੰਟ ਦਾ ਕੰਮ ਹੁੰਦਾ ਹੈ
ਪਤਾ ਕਿਆ ਚੱਕਰ ਆ, ਮੈਂ ਲੇਟ ਤਾਂ ਹੋ ਗਿਆ। ਮੈਂ ਪਹਿਲਾਂ ਜਦ ਗਿਆ ਹੁਣ ਮਾਲਾ ਨੂੰ ਗੱਡੀ ਲੈਣ, ਕਿਉਂਕਿ ਹੁਣ ਕੈਂਚੀਆਂ ਵੀ ਦੋ, ਇੱਕ ਬੈਗ ਆ, ਫਿਰ ਪਾਪਾ ਜੀ ਕਹਿੰਦੇ ਮੈਂ ਵੀ ਭਾਈ ਜਾ ਆਉਂਗਾ ਨਾਲ।
ਆਹੋ, ਆਹੋ।
ਹਨਾ, ਤੇ ਉਹ ਤੇ ਬਾਅਦ ਵੀ ਮੈਂ ਦਰਸ਼ਨ ਕਰ ਆਉਂਗਾ ਫਤਿਹਗੜ੍ਹ ਸਾਹਿਬ ਦੇ, ਤਾਂ ਕਰਕੇ ਫਿਰ ਤੂੰ ਹੋ ਗਈ, ਮੈਂ ਹੋ ਗਿਆ, ਬੰਦੇ ਹੋ ਗਏ ਜ਼ਿਆਦਾ, ਉਹਦੇ ਕਰਕੇ ਫਿਰ ਗੱਡੀ ਚੇਂਜ ਕਰਨੀ ਪਈ ਭਾਈ।
ਪੀਲੀਆਂ ਬਹੁਤ।
ਗੱਡੀ ਲਿਆਂਦੀ ਫਿਰ ਮਾਲ ਵਾਲੀ ਫੈਮਿਲੀ ਦੀ।
ਮੈਂ ਕਿਹਾ ਲੀਲੀਆਂ ਬਿੱਲੀਆਂ ਸਾਰੀਆਂ ਇਕੱਠੀਆਂ ਹੋ ਗਈਆਂ।
ਹਾਂ, ਚੰਗੀ ਤਰ੍ਹਾਂ ਰਵਾਨਾ, ਰਵਾਨਾ ਚੰਗੀ ਤਰ੍ਹਾਂ ਕਰਕੇ ਆਉਂਗੇ ਰਵਾਨਾ ਸਾਰੇ ਜਣੇ ਜਾ ਕੇ। ਤੇ ਆ ਲਿਆਂਦੀ ਹੁਣ ਬਾਈ ਨੂੰ।
ਚੈੱਕ ਕਰ ਲਓ ਤੁਸੀਂ ਆਪਣੀ ਕੋਈ ਲੋਅਰ ਲੂਰ ਜਿਹੜੀ ਦੇਖਣੇ ਵਾਲੀ ਸੀ ਕਹਿੰਦੇ ਤੇ।
ਨਾ, ਠੀਕ ਹੈ ਬਸ।
ਉਹ ਕਰ ਲੀਆਂ, ਉਹ ਜਿਹੜੀਆਂ ਮਾੜੀ ਮੋਟੀ ਲੈਂਥ ਕਰਾਣੇ ਵਾਲੀ।
ਭਾਜੀ ਨੇ ਉਹ ਕੱਪੜੇ ਕਿਹੜੇ ਲੈ ਕੇ ਆਂਦੇ, ਉਹ ਤਾਂ ਦਿਖਾਓ ਜਿਹੜੇ ਤੁਸੀਂ ਲੈ ਕੇ ਆਏ ਆ।
ਉਹੀ ਤਾਂ ਲੱਗਿਆ ਤੈਨੂੰ ਦਿਖਾਣ।
ਤੂੰ ਰਹਿਣ ਦੇ, ਤੂੰ ਐਂ ਦੇਖੀ, ਐਂ ਦੇਖੀ ਤੂੰ ਲੈ ਫੜ।
ਆ ਲਿਆਂਦੇ
ਇੱਕ ਆਹ ਜੈਕਟ ਜੀ ਲਿਆਂਦੀ ਹੈ।
ਇੱਕ ਤਾਂ ਆਹ ਜੈਕਟ ਆ, ਹਾਫ ਬਾਜੂ। ਜੈਕਟ ਬਹੁਤ ਸੋਹਣੀ ਆ ਇਹ।
ਕਿੰਨਾ ਸੋਹਣਾ ਕਲਰ ਹੈ ਇਹ।
ਇੱਕ ਹੁਣ ਅੱਗੇ ਤਾਂ ਨਾ ਇੱਕ ਸਾਈਡ ਹੀ ਪੈਂਦੀ ਮੰਮੀ, ਮੰਮੀ ਦੇਖਦੀ ਦੋਵੇਂ ਸਾਈਡ।
ਵਾਲੀ ਹੈ ਨਾ। ਨਹੀਂ, ਬਾਜੀਆਂ ਦੋ ਸਾਈਡ ਪੈਂਦੀ ਹੁੰਦੀਆਂ, ਮੈਂ ਤਾਂ
ਉਹ ਕਈ ਪੈਂਦੀਆਂ ਤਾਂ ਹੁੰਦੀਆਂ ਮੰਮੀ।
ਦੋ ਸਾਈਡ ਪੈਂਦੀ ਆ।
ਹਾਂ, ਇਹ ਡਬਲ ਪੈਂਦੀ ਆ।
ਹਾਂ, ਇਹ ਦੋ ਸਾਈਡ।
ਮਾਰੀਆਂ ਮੈਂ।
ਵਧੀਆ ਗੱਲ ਹੈ, ਵੀਰ ਪਾ ਲੂਗਾ, ਫਿਰ ਬਾਅਦ ਚ ਮੈਂ ਵੀ ਪਾ ਸਕਦੀ ਨਾ, ਮੈਂ ਵੀਰ।
ਇੱਧਰ ਬੈਠੇ ਸਾਡੇ ਭਾਈ ਆਂਟੀ ਜੀ। ਹੋਰ ਆਂਟੀ ਜੀ, ਸਿਹਤਾਂ ਠੀਕ ਆ ਜੀ?
ਹਾਂ, ਠੀਕ ਹੈ।
ਕਿਆ ਗੱਲ, ਢਿੱਲੇ ਹੋ ਗਏ ਤੇ ਕਹਿੰਦੇ?
ਹਾਂ, ਹਾਂ, ਠੀਕ ਹੈ ਹੁਣ ਤਾਂ।
ਚਲੋ ਤਾਂ ਵੀ ਸ਼ੁਕਰ ਆ।
ਮਣਕਿਆਂ ਦੀ ਪ੍ਰੋਬਲਮ ਦੱਸੀ ਡਾਕਟਰ ਨੇ, ਕਹਿੰਦੇ ਹੌਲੀ ਹੌਲੀ ਆਰਾਮ ਆ ਜਾਊਗਾ। ਚਲੋ ਥੋੜੀ ਜਿਹੀ ਉਮਰ ਦੇ ਵਿੱਚ ਆ ਕੇ ਹੋ ਜਾਂਦਾ ਹੈ।
ਹਾਂ।
ਪਰ ਇੱਕ ਗੱਲ ਚੰਗੀ ਕਰੀ ਡਾਕਟਰ ਨੇ, ਬਾਬਿਆਂ ਨੇ ਵੀ, ਵੀ ਆਂਟੀ ਜੀ ਨੂੰ ਕਿਹਾ ਵੀ ਅੱਧਾ ਘੰਟਾ ਤੁਸੀਂ ਘੁੰਮੇ ਕਰਨਾ, ਫਿਰ ਆਂਟੀ ਜੀ ਬਹਾਨੇ ਸਿਰ ਉਰੇ ਨੂੰ ਆਏ ਕਰਨਗੇ।
ਚਲੋ ਸ਼ੁਕਰ ਆ, ਬਹਾਨੇ ਨਾਲ ਗੇੜਾ ਤਾਂ ਮਾਰ ਜੂਗੀ ਆਂਟੀ ਸਾਡੀ, ਹੋਰ ਕਿਆ।
ਤਕਲੀਫ ਨਾ ਹੋਵੇ ਆਂਟੀ ਨੂੰ, ਦੂਰ ਹੋ ਜਾਵੇ।
ਹਾਂ।
ਤਕਲੀਫ ਜਿਹੜੀ ਹੁੰਦੀ ਆ ਉਹ ਦੂਰ ਹੋ ਜਾਵੇ, ਹਨਾ?
ਲਿਆਵਾਂ ਫਿਰ ਜਾ ਕੇ?
ਹਾਂ, ਤੂੰ ਲੈ ਆ ਬਾਈ ਜਾ ਕੇ।
ਜਾਇਓ ਫਿਰ।
ਹਾਂ, ਹਾਂ, ਹਾਂ।
ਚਾਬੀ?
ਚਾਬੀ ਵਿੱਚੇ ਗੱਡੀ। ਨਹੀਂ, ਖੜ ਜਾ ਇੱਕ ਮਿੰਟ।
ਤੈਂ ਤਾਂ ਚਲੋ।
ਆ ਲੈ, ਮੇਰੇ ਕੋਲ ਹੀ ਆ।
ਖੈਰਾਬਾਦ ਆ।
ਖੈਰਾਬਾਦ ਉਹ ਜਿਹੜੀ ਮੂਹਰੇ ਪਾਰਲਰ ਜਿਹਾ ਏ।
ਹਾਂ, ਹਾਂ। ਚਲੋ, ਆਹ ਤਾਂ ਸ਼ਰਟ ਸੋਹਣੀ ਆ ਲਿਆਂਦੀ, ਤੈਂ ਤਾਂ ਉਹਨਾਂ ਦੀ ਕੰਨ।
ਉਹ ਦੇ ਉਧਰ, ਉਹ ਕਹਿੰਦਾ ਮੈਨੂੰ ਚੈੱਕ ਕਰਾਓ।
ਹੋਰ ਹੁਣ ਫੋਨ ਨਹੀਂ ਦੇਖਣਾ, ਹੁਣ ਆਹ ਲਿਫਾਫੇ ਦੇਖਣੇ ਆ।
ਇੱਕ ਤਾਂ ਲਿਆਂਦੀ ਜਾਕਟ।
ਹਾਂ, ਆਹ ਸ਼ਰਟਾਂ ਲਿਆਂਦੀ, ਕੱਲ ਨੂੰ ਖੋਲਣੀ ਆ ਫਿਰ, ਤੈਅ ਲੱਗੀ ਵੀ ਇਹਨਾਂ ਦੀ।
ਤੈਅ ਲੱਗੀ ਵੀ ਆ, ਉਹ ਬਾਹਰ ਤਾਂ ਕੱਢ ਲਾ, ਵੀਡੀਓ 'ਚ ਦਿਖਾਈਆਂ ਵੀ ਨਹੀਂ ਹਜੇ।
ਅੱਛਾ, ਨਹੀਂ ਦਿਖਾਈਆਂ?
ਨਹੀਂ। ਤੇ ਇੱਕ ਆਹ ਲਈ ਆ ਸ਼ਰਟ ਜੀ।
ਟਰਾਈ ਦੀ ਆ।
ਕਟਰਾਈ ਦੀ ਆਂਟੀ।
ਰੰਗ ਨਹੀਂ ਰਹਿੰਦਾ ਬਿੰਦੇ, ਰੰਗ।
ਅੱਛਾ ਜੀ,
ਤੈਨੂੰ ਕਟਰਾਈ ਦਾ ਸੂਟ ਦਿੱਤਾ ਵਾ ਮੇਰੀ ਭਰਜਾਈ ਨੇ।
ਇਹਨਾਂ ਦੇ ਤਾਂ
ਮੇਰੇ ਕੋਲ ਦੋ ਹੈ ਜੀ।
ਇਹਨਾਂ ਦੇ ਬਿਲਕੁਲ ਠੀਕ ਚੱਲਦੇ ਆਂਟੀ।
ਸੂਟਾਂ ਦਾ ਫਰਕ ਹੋ ਸਕਦਾ।
ਪਲੇਟਾਂ ਐ ਬਾਲ ਸਲਵਾਰ ਦੇ ਉੱਤੇ ਤੱਕ ਫਿੱਟ ਗਿਆ ਵਾ ਰੰਗ।
ਸੂਟਾਂ ਦਾ ਹੋ ਸਕਦਾ।
ਅੱਛਾ, ਉਹ ਫਿਰ ਸੂਟ ਗੱਲ ਕੁਛ ਹੋਰ ਹੈ ਜੀ।
ਆਹ ਨਿਆਣੇ ਨੂੰ ਪਾਉਂਦੇ ਕਟਰਾਈਆਂ ਦੀਆਂ ਜ਼ਿਆਦੇ ਹਨ, ਨਿੱਘੀਆਂ ਰਹਿੰਦੀਆਂ।
ਹਾਂਜੀ। ਨਿੱਘੀਆਂ ਰਹਿੰਦੀਆਂ ਜੀ।
ਵਧੀਆ ਬਨਾਨਾ ਲਿਆਂਦੀਆਂ ਦੋ ਤਿੰਨ ਕੁ।
ਦੋ ਤਿੰਨ ਬਨਾਨਾ ਲਿਆਂਦੀਆਂ।
ਉਹ ਤੂੰ ਠੀਕ ਜਾ।
ਆਹ ਲਿਆਂਦੀਆਂ ਲੋਰਾਂ ਉੱਥੇ ਪਾਉਣ ਨੂੰ।
ਹਾਂ, ਠੀਕ ਆ।
ਤੇ ਲੋਰਾਂ ਦਾ ਬਾਈ ਕਹਿੰਦਾ ਹੈਗੀਆਂ, ਮੈਂ ਕਿਹਾ ਯਾਰ ਚੱਲ ਦੋ ਕੁ ਲੈ ਲੈਂਦੇ ਆ।
ਕੋਈ ਨੀ।
ਠੀਕ ਨੀ, ਦੋ ਲੋਰਾਂ ਲਿਆਂਦੀਆਂ। ਕਿਆ ਹੋ ਗਿਆ?
ਜਰਾਬਾਂ ਲੈ ਲਈਆਂ।
ਵੀ ਖੇਰਦੀ ਕਾਤੇ ਐ ਮੈਨੂੰ ਚੱਕਣ।
ਚੱਲ ਦੇ ਦੇ ਮੰਮੀ, ਜਰਾਬਾਂ ਦਾ ਕਿਆ।
ਕਾਹਨੂੰ ਅਲਫਾਫੇ ਬੋਲਣੇ।
ਅੰਨੇ ਵਿੱਚੇ ਪਾ ਦੇਣਾ ਇਹ, ਫਿਰ ਦੀਦੀ ਨਾ ਕੇ ਵਿੱਚ ਪਾਣਗੇ ਨਾ ਉਹਨਾਂ ਦੇ ਕੱਪੜੇ। ਫਿਰ ਦੇਖਣਗੇ।
ਆਹ ਲਿਆਂਦੀਆਂ। ਆਹ ਲਿਆਂਦੀਆਂ ਭਾਈ ਪੈਂਟਾਂ।
ਆਹ ਕਿੰਨੀ ਸੋਹਣੀ ਆ।
ਇੱਕ ਆਹ ਪੈਂਟ ਲਿਆਂਦੀ ਆ।
ਇੱਕ ਆ ਬਲੈਕ ਵਾਲੀ ਹੈ।
ਇੱਕ ਆਹ ਬਲੈਕ ਵਾਲੀ ਆ, ਤੈਆਂ ਖਿੰਡ ਗਈਆਂ ਹੁਣ।
ਫੇਰ।
ਚੱਲ ਲਾ ਦੇ ਤੈਂ। ਇੱਕ ਆਹ ਲਿਆਂਦੀ ਆ।
ਲੱਗਣੀ ਚਾਹੀਦੀ ਦੂਏ ਦਿਨ।
ਇੱਕ
ਨਹੀਂ, ਦੂਆ ਪਾਸਾ ਹੀ ਨਹੀਂ ਮੇਰੇ।
ਤੁਸੀਂ ਲਾਓ।
ਆਹਾ।
ਇਹ ਮੰਮੀ ਬਾਈ ਕੋਲ, ਬਾਈ ਕਹਿੰਦਾ ਇੱਕ ਵਾਰੇ ਪਾਈ ਵੀ ਅਨਟੱਚ ਪਈ ਤੀ, ਇਹਦੀ ਫਿਰ ਲੈਂਥ ਜੀ ਕਰਾਈ ਆ ਥੋੜੀ ਜੀ, ਤਾਂ ਕਰਕੇ। ਰੱਖ ਦੋ ਬਾਪਾ ਜੀ, ਕੋਈ ਨੀ।
ਇਹ ਕਾਵੀ ਉਹ ਕਰਾਈ ਹੈ ਨਾ, ਚਲ ਠੀਕ ਆ, ਦੋ ਪੈਂਟਾਂ ਆ ਗਈਆਂ।
ਠੀਕ ਕਰੀਆਂ।
ਤਿੰਨ ਪੈਂਟਾਂ ਹੋ ਗਈਆਂ।
ਤਿੰਨ ਹੋ ਗਈਆਂ।
ਦੋ ਸ਼ਰਟਾਂ।
Thank you aunty.
ਪੈਂਟਾਂ ਚਾਰ ਹੋ ਗਈਆਂ।
ਨਹੀਂ, ਇੱਕ ਤਾਂ ਸਾਈਜ਼ ਲੈ ਗਏ ਵੇ ਤੇ ਨਾਲ।
ਆਹੋ, ਉਹੀ ਕਹਿੰਦੀ ਵੀ ਜਾਣੀ ਪਾਣੇ ਨੂੰ ਉੱਥੇ।
ਆਹੋ ਆਹੋ, ਉਹ ਹੈ ਤਾਂ ਉਹ ਵੀ ਠੀਕ ਆ, ਨਵੀਂ ਓ ਆ।
ਨਵੀਂ।
ਪਰ ਉਹਦੇ ਨਾਲ ਦੀ ਆ ਇਹਦੀ ਲੈਂਥ ਕਰਾਈ ਤੀ ਨਾ, ਤਾਂ ਕਰਕੇ ਉਹ ਨਾਪ ਦੇ ਤੌਰ ਪਰ ਲੈ ਗਏ ਵੇ ਤੇ ਨਾਲ। ਹਾਂ, ਉਹਨੂੰ ਫੜਾ ਦੇ, ਕਿਆ ਮੰਗਦਾ ਇਹ?
ਇਹਨੇ ਮੰਗਣਾ ਹੀ ਨਹੀਂ ਕੁਝ ਵੀ, ਇਹਨੇ ਲਫਾਫਾ ਲੈਣਾ।
ਲੈ ਲਾ, ਲੈ ਲਾ ਲਫਾਫਾ।
ਆਂਟੀ ਕਹਿੰਦੇ ਇਹਨੂੰ ਮੰਗਣਾ ਕੁਛ ਨਹੀਂ।
ਲਫਾਫਾ ਲੈਣਾ ਇਹਨੇ।
ਲਫਾਫਾ ਚਾਹੀਦਾ ਬਸ ਇਹਨੂੰ।
ਲਫਾਫਾ ਵੀ ਨਹੀਂ ਲੈਣਾ।
ਹੁਣ ਆ ਵੀ ਨੀ ਲੈਣਾ।
ਆਕੜ ਗਿਆ ਬਸ ਹੁਣ।
ਹੋਰ ਆਂਟੀ ਜੀ, ਵਿਆਹ ਦੀ ਤਿਆਰੀ ਹੋ ਗਈ?
ਚੱਲਦੇ ਆ।
ਚੱਲ ਰਿਹਾ ਨਾਨਕ ਛੱਕ ਦਾ। ਜੇ ਕੋਈ ਸਾਡੀ ਹੈਲਪ ਦੀ ਲੋੜ ਹੋਈ, ਦੱਸਿਓ ਜ਼ਰੂਰ, ਕਰਾਂਗੇ ਅਸੀਂ ਮਦਦ।
ਨਾਨਕ ਛੱਕ ਦੀ ਭਾਈ ਤਿਆਰੀ ਚੱਲ ਰਹੀ ਆ ਪੂਰੀ ਜੋਰਾਂ ਸ਼ੋਰਾਂ ਤੇ, ਮਾਲਕ ਰੱਖੇ ਸੁੱਖ ਵਿਆਹ।
ਭਾਈ ਮਹਾਰਾਜ ਭਾਈ।
ਹਾਂ, ਆਂਟੀ ਭਲਾ ਕਿਹੜੇ ਏਰੀਏ 'ਚ ਪੈਂਦਾ ਇਹ, ਕਿਹੜਾ ਪਿੰਡ ਆ?
ਆ ਗੜ੍ਹ ਸ਼ੰਕਰ ਬਾਜ਼ਾਰ ਕੋਲ।
ਅੱਛਾ, ਗੜ੍ਹ ਸ਼ੰਕਰ ਕੋਲ ਆ, ਠੀਕ ਆ, ਠੀਕ ਆ।
ਅਸੀਂ ਪੜ੍ਹੀ ਜਾਂਦੇ ਆ, ਕਿੱਥੇ ਆ ਧਮੇੜ, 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 ਰਾਮਗੜ੍ਹ।
ਗੜ੍ਹ ਸ਼ੰਕਰ ਦੇ ਕੋਲੇ ਹੀ ਆ।
ਅੱਛਾ ਅੱਛਾ ਜੀ।
ਗੜ੍ਹ ਸ਼ੰਕਰ ਕਿੰਨੀ ਕੁ ਦੂਰ ਹੈ ਜੀ?
ਗੜ੍ਹ ਸ਼ੰਕਰ ਬਲਾਚੌਰ ਕੋਲੇ ਪੈ ਜਾਂਦਾ।
ਅੱਛਾ, 45 20 ਮਿੰਟ, 45 40 ਮਿੰਟ ਦਾ ਰਸਤਾ।
ਇੰਨਾ ਕੁ ਹੋਊਗਾ, ਘੰਟੇ ਕੁ ਦਾ ਬਸ। ਤੇ ਕਿਆ ਹੋ ਗਿਆ ਪੁੱਤ?
ਤੂੰ ਕਿਆ ਹੈ?
ਕਿੰਨੇ ਜੀ ਚਲੇ ਗਏ ਦੇਖ ਲੈ, ਸਾਡੇ ਮਿੰਦੂ ਦੇ ਗਿਆਨ ਦੀ ਕੁੜੀ ਦੇ ਵਿਆਹ ਤੇ ਬਾਅਦ।
ਹਾਂ।
ਕਰਨਾ ਚਲੇ ਗਿਆ, ਬੀਬੀ ਚਲੇ ਗਈ, ਗੋਪੀ ਚਲੇ ਗਿਆ।
ਸਹੀ।
ਮੰਮੀ ਚਲੇ ਗਈ।
ਹਾਂ।
ਡੈਡੀ ਚਲੇ ਗਿਆ, ਚਾਰ 15 ਡੈਡੀ ਚਲੇ ਗਿਆ।
6 ਜਣੇ ਚਲ ਗਏ।
ਛੇ ਜਣੇ ਗਏ।
ਆਪਣੇ ਮੈਂਬਰ ਪਰਿਵਾਰ ਦੇ।
ਬਿਲਕੁਲ।
ਆਂਟੀ ਕਹਿੰਦੇ ਹੁੰਦੇ ਜੋ ਆਇਆ ਸੋ ਚੱਲਸੀ, ਸਭ ਕੀ ਆਈ ਬਾਰੀ।
ਹੋਰ ਮਹਾਰਾਜ ਨੇ ਇੱਕ ਸਾਹ ਵੀ ਨਹੀਂ ਉੱਧਰ ਇੱਧਰ ਹੋਣ ਦੇਣਾ।
ਬਿਲਕੁਲ ਬਿਲਕੁਲ ਜੀ, ਹਾਂ।
ਐਂ ਹੁੰਦਾ ਵੀ ਜਿਵੇਂ ਤਾਂ ਵਧੀਆ ਹੈ ਵੀ ਉਹ ਬਿਮਾਰੀ ਨਾ ਲਾਵੇ।
ਜਿੰਨਾ ਲਿਖਿਆ ਵਾ ਜੀ।
ਹੁਣ ਸੁਰਮੇ ਭਾਈ ਨੂੰ ਵਿਚਾਰੇ ਨੇ ਤਾਂ ਐਵੇਂ ਨੀ ਦੇਖਿਆ ਮਹਾਰਾਜ ਨੇ ਦੀਵਾਲੀ ਮਨਾਉਣੀ ਹੈ।
ਹਾਂ, ਬਿਲਕੁਲ ਬਿਲਕੁਲ।
ਮਹਾਰਾਜ ਨੇ ਦੇਖਣ ਦਿੱਤਾ
ਪਤਾ ਨਹੀਂ ਮਹਾਰਾਜ ਦੇ ਘਰ ਦੇਰ ਆ।
ਚਲੋ ਜੋ ਮਾਲਕ ਨੂੰ ਮਨਜ਼ੂਰ ਆ ਜੀ। ਇਹਦੇ ਮੂਹਰੇ ਬਸ ਆਹੀ ਤਾਂ ਚੀਜ਼ ਆ ਆਂਟੀ ਜੀ ਜਿਹੜੀ ਮਾਲਕ ਨੇ ਆਪਣੇ ਹੱਥ 'ਚ ਰੱਖੀ ਵੀ।
ਦੇਖਣ ਦਿੰਦਾ ਕੁਛ।
ਹੱਥ ਵਿੱਚ ਹੋਰ ਉਹ ਤਾਂ ਦੇਤਾ।
ਹਨਾ? ਨਹੀਂ ਤਾਂ, ਹਾਂ, ਨਹੀਂ ਤਾਂ ਬਿਲਕੁਲ।
ਹੰਡਾਈ ਜਾਓ, ਕਿਸੇ ਨੂੰ ਲੜਾਈ ਜਾਓ।
ਆਉਣਾ ਜਾਣਾ, ਮਿਲਣਾ ਵਿਛੜਨਾ ਸਭ ਪਰਮਾਤਮਾ ਦੀ ਮਿਹਰ ਨਾਲ ਹੁੰਦਾ, ਸਭ ਉਹਦੇ ਹੁਕਮ ਨਾਲ ਹੁੰਦਾ। ਇਹ ਸਾਨੂੰ ਵਹਿਮ ਆ ਵੀ ਸਾਡੇ ਹੁਕਮ ਨਾਲ ਹੁੰਦਾ ਇਹ, ਨਾ, ਉਹਨਾਂ ਦੇ ਹੁਕਮ ਨਾਲ ਹੁੰਦਾ।
ਸਾਡੇ ਹੁਕਮ ਨਾਲ, ਉਹਦੇ ਹੁਕਮ ਨਾਲ ਤਾਂ ਪਤਾ।
ਉਹਦੇ ਹੁਕਮ ਹਿੱਲਣਾ।
ਕੋਈ ਵੀ ਮਤਲਬ ਕਾਰਜ ਹੋਣਾ ਜਾਂ ਕੁਝ ਵੀ ਹੋਣਾ, ਉਹ ਮਾਲਕ ਨੇ ਰੀਤ ਬਣਾਈ ਵੀ ਹੁੰਦੀ ਬਹਾਨੇ ਨਾਲ।
ਸਾਡੀ 4 ਦਿਨ ਹੋਏ ਬੈਠੀ ਨੂੰ ਜਾ ਕੇ, ਜਾਨੂੰ ਫਿਰ ਸੁਰਮਾ ਭਾਜੀ ਪੂਰਾ ਹੋ ਗਿਆ।
ਹਾਂ, ਹੋਰ।
ਨਾਲੇ ਹੋਰ ਦੇਖ ਲਓ ਜੀ, ਆਂਟੀ ਜੀ ਦੇ ਫੁੱਲ ਜਿੱਦਣ ਪਾ ਕੇ ਆਏ ਉਦਣ ਫੁੱਫੜ ਜੀ ਨਾਲ ਤੇ।
ਹਾਂ, ਉਧਰ ਨਾਲ ਤੇ।
ਉਦਣ ਨਾਲ ਗਏ।
ਟੱਪਰੀਆਂ ਨਾਲ ਗਏ ਆ।
ਹਾਂ, 10 ਦਿਨ ਬਾਅਦ ਇਹ ਭਾਈ ਉਹਨਾਂ ਦੇ ਜਾਣਾ ਪੈ ਗਿਆ।
ਪਾਪਾ ਤਾਂ ਆਪ ਕਹਿਣ, ਕਹਿੰਦੇ ਤੁਰਦੇ ਫਿਰਦੇ ਮੈਨੂੰ 2 ਕੁ ਦਿਨ ਪਹਿਲਾਂ ਮਿਲੇ ਆ, ਕਿਉਂਕਿ ਹੁਣ ਉੱਧਰ ਪਾਪਾ ਦੇ ਆਉਣੇ ਜਾਣੇ ਲੱਗੇ ਵੇ ਰਹਿੰਦੇ ਆ।
ਤਾਂ ਹੈ।
ਚਲੋ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ।
ਬਸ।
ਚਲੋ।
ਭਾਣਾ ਮਿੱਠਾ
ਲੱਗੀ ਵਿਚਾਰੇ ਦੀ।
ਚੱਲ ਜਗ੍ਹਾ ਪਾ ਗਿਆ ਵਿਚਾਰਾ, ਬਥੇਰੀ ਸੋਹਣੀ।
ਹਾਂ, ਇਹ ਨਹੀਂ, ਇਹ ਚਲੋ ਤ੍ਰਿਸ਼ਨਾ ਉਹਨਾਂ ਦੀ ਠੰਡੀ ਹੋ ਗਈ ਤੀ।
ਇਹ ਠੰਡੀ ਹੋ ਗਈ, ਗੱਲ ਉਹ ਵੀ ਹੋ ਜਾਣਾ।
ਵੀ ਇੱਕ ਤਾਂ ਇੱਕ ਤਾਂ ਹੁਣ ਧੀਆਂ ਭੈਣਾਂ ਆਪਣੇ ਘਰਾਂ ਦੀਆਂ ਹਨਾ।
ਰਾਜੀ ਬਾਜੀ ਆ।
ਉਹ ਬਿੱਲੀ ਆ ਗਈ, ਉਹਦੇ ਜੋ
ਮੁੰਡੇ ਦਾ ਹੈ, ਉਹਦਾ ਵੀ ਹੋ ਜਾਣਾ।
ਮੁੰਡੇ ਦਾ ਵੀ ਹੋ ਜਾਣਾ।
ਮੈਂ ਤਾਂ ਹੀ ਨਹੀਂ ਕਹਿੰਦੀ ਵੀ ਦੇਰ ਅੰਧੇਰ ਨਹੀਂ ਹੈਗੀ।
ਹਾਂ, ਮਕਾਨ ਮਕਾਨ ਵਧੀਆ ਪੈ ਗਿਆ ਤਾਂ।
ਕਰਨਗੇ ਉਹ।
ਮਰਜੀ ਪਿਆ ਮਕਾਨ ਪੈ ਗਿਆ ਵਿਚਾਰੀ ਦਾ।
ਹਾਂ ਜੀ, ਹਾਂ ਹਾਂ। ਉਦੋਂ ਉਹਨੇ ਪਾਪਾ ਜੀ ਨੂੰ ਪੱਗ ਬੰਨਣੀ ਔਖੀ ਕਰੀ ਪਈ, ਨਾਲੇ ਨਾਲ ਹੋਈ ਵੀ। ਕਿਆ ਕਹਿੰਦੀ ਆ? ਉਰੇ ਬਹਿ ਜਾ।
ਉਹਦੇ ਪਰ ਚੜੀ ਜਾਂਦੀ, ਮੈਂ ਕਿਹਾ ਗੱਜਣਾ ਤਾਂ।
ਇਹ ਬੱਟਾ ਜਿਹਾ ਬਹੁਤ ਤੰਗ ਕਰਦਾ ਜੀ ਇਹ ਹੁਣ। ਹੈਂ, ਤੂੰ ਇੰਨਾ ਤੰਗ ਕਾਤੇ ਕਰਦੀ ਆ?
ਦੇਖ ਕਿੱਕਣਾ ਮੁੱਦੀ ਪਈ ਹੈ, ਸਿੱਧਾ।
ਸਿੱਧੀ ਹੋ, ਸਿੱਧੀ ਹੋ ਕੇ ਬੈਠ।
ਸਿੱਧਾ ਹੋ ਜਾ।
ਨਿਆਣਿਆਂ ਨਾਲ ਤਾਂ ਇੱਕਣਾ ਹੀ ਹੈ ਬਾਈ, 5 ਸਾਲ ਗਾਲੋ, ਇੱਕ ਲਾਲ ਪਾਲੋ।
ਹਾਂ, ਸਹੀ ਗੱਲ ਆ ਜੀ, 5 ਸਾਲ ਲੱਗ ਜਾਂਦੇ ਨਿਆਣਾ ਮਾੜਾ ਜਿਹਾ ਟੈਨਸ਼ਨ ਫਰੀ ਜਿਹਾ ਹੋ ਜਾਂਦਾ ਜਦ ਤੱਕ ਬੰਦਾ।
ਲਾਲ ਵੀ ਉੱਠਣ ਦੀ ਤਿਆਰੀ। ਦੇਖ ਲਈ ਤੁਸੀਂ ਮੇਰੀ ਹਰਗੁਣ ਦੇਖੀ ਆ?
ਦੇਖਣੀ ਹੈ।
ਅੱਛਾ।
ਆ ਪਿਆ ਲੱਡੂ ਸਾਡਾ।
ਅਰੇ ਮੈਂ ਦੇਖਦੀ, ਮੈਂ ਪੈ ਲੈਣੀ।
ਕੋਲ ਨੂੰ ਕਰ ਦੋ ਆਂਟੀ ਦੇ।
ਇੱਧਰ ਨੂੰ ਕਰ ਲਿਆ ਦੇ।
ਇੱਧਰ ਨੂੰ ਕਰ ਦੇ।
ਇੱਧਰ ਨੂੰ ਲਿਆਂਦਾ।
ਤੂੰ ਬਸ ਪਾ ਦਿੰਦੇ ਆ, ਆਂਟੀ ਦੇ ਕੋਲ ਨੂੰ ਕਰ ਦੇ।
ਇਹ ਤਾਂ ਛੋਟੀ ਹੈ।
ਹਾਂਜੀ ਹਾਂ।
ਛੋਟਾ ਹੈ, ਚੀੜੂ ਹੈ, ਇਹ ਚੀਰੂ ਕਿਹਦੇ ਵਰਗਾ ਹੈ? ਚੀਰੂ ਕਿਹਦੇ ਵਰਗਾ ਹੈ? ਬਿੰਦੇ ਵਰਗਾ।
ਦੇਖੋ ਤਾਂ ਕਿਹਦੇ ਵਰਗਾ ਚਿੜੂ।
ਹਨਾ ਆਂਟੀ, ਮੇਰੇ ਵਰਗੀ ਆ ਹਨਾ?
ਬਿੰਦੇ ਵਰਗਾ। ਬਿੰਦੇ ਵਰਗਾ ਹੈ।
ਮੇਰੇ ਪੇਕੇ ਹੀ ਆ ਜਿਹੜੇ ਕਹਿੰਦੇ ਮੇਰੇ ਵਰਗਾ ਦੇਖ।
ਸਾਨੂੰ ਪਿਓ ਕਹਿੰਦਾ ਕੋਈ ਫਰਕ ਨਹੀਂ, ਜਿਹੜੀ ਚੀਜ਼ ਹੈਗੀ ਅਸੀਂ ਉਹ ਵੀ ਦੱਸਣੀ ਆ।
ਹਾਂ।
ਪਿਓ ਕਹਿੰਦਾ ਹੋਊਗਾ ਵੀ ਸਾਡੀ ਧੀ ਤੇ ਲਾੜੀ ਦੇ ਵਰਗਾ, ਸਾਨੂੰ ਤਾਂ
ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੈ ਨਾ ਵੀ ਉਹਨਾਂ ਦੀ ਧੀ ਨੇ ਕਿੰਨੇ ਦੁੱਖ ਤਕਲੀਫਾਂ ਸਹੀਆਂ, ਤਾਂ ਕਹਿੰਦੇ ਆ ਉਹ ਮੇਰੇ ਵਰਗਾ ਹੈ। ਹਾਂ।
ਤਕਲੀਫਾਂ ਤਾਂ ਸਾਰੇ ਸਹਿੰਦੇ ਆ, ਕਹਿਣ ਦਾ ਮਤਲਬ ਜੋ ਗੱਲ ਹੈਗੀ ਉਹੀ ਕਹਿਣੀ ਅਸੀਂ।
ਨਾ, ਮੈਂ ਹੁਣ ਦੀਦੀ ਨੂੰ ਜਦੇ ਕਹਿ ਦਿੱਤਾ, ਮੈਂ ਕਿਹਾ ਦੀਦੀ ਮਨਕੀਰਤ ਤੁਹਾਡੇ ਵਰਗੀ।
ਉਰੇ ਤੂੰ ਲਾਡਲੀ ਨਹੀਂ, ਤੂੰ ਮੈਨੂੰ ਐਂ ਦੱਸ।
ਹਾਂ, ਦੇਖ ਤਾਂ ਸਹੀ।
ਹੈ ਆਂਟੀ?
ਕਿਹੜਾ ਨਹੀਂ ਨਿਆਣੇ ਲਾਡਲੇ ਹੁੰਦੇ?
ਹਾਂ।
ਕਦੀ ਰਹੀ ਆ।
ਬਿਲਕੁਲ ਬਿਲਕੁਲ।
ਮੈਂ ਆਪਣੀ ਮੰਮੀ ਦੀ ਲਾਡਲੀ ਆ ਇੱਧਰ।
ਨਾ ਮੈਂ ਕਹਿ ਦਿੰਦੀ ਆ ਭਾਈ, ਤੇਰੇ ਵਰਗੀ ਵੀ ਹੈਗੀ, ਦੋਹਾਂ ਵਰਗੀ ਹੈ ਮਿੱਸੀ।
ਵਾਹ, ਆਹ ਚੀਜ਼ ਚਾਹੀਦੀ ਆ, ਨਾ ਮੇਰਾ ਦਿਲ ਟੁੱਟੇ ਨਾ ਟੁੱਟੇ।
ਇਹ ਲੈ, ਦਿਲ ਟੁੱਟਣੇ ਨੂੰ ਪਤਾ ਨੀ ਕਿੱਥੇ ਨੂੰ ਜਾਣਾ ਤੁਸੀਂ। ਹੱਦ ਹੋਈ ਪਈ ਜੀ ਵਾਲੀ ਤਾਂ। ਫੇਰ ਵੀ ਤੇਰੇ ਕੋਲ ਨੂੰ ਹੀ ਆਉਣਾ ਨੇ ਥੱਪੜ ਥੁੱਪੜ ਖਾ ਕੇ।
ਹਾਂ, ਨਹੀਂ ਚਲੋ, ਮਾਂ ਤਾਂ ਮਾਂ ਏ।
ਕਹਿੰਦਾ ਹੈ।
ਹਾਂ ਪੁੱਤ, ਕਿਆ ਕਹਿੰਦਾ ਤੂੰ? ਹੈਂ?
ਪੁੱਛ ਲੈ ਇਹਨੂੰ।
ਕਿਆ ਹੋਇਆ?
ਇਹ ਲੈ।
ਲੱਗੀ ਹੁਣ ਕੁੰਡ ਕੁੰਡ ਕਰਨ।
ਹੁਣ ਲੱਗੀ ਥੋੜੇ ਠੁਣਕ ਠੁਣਕ ਜੀ ਕਰਨ।
ਨਿੱਪਲ ਨਿਕਲ ਆਉਣਾ ਨਿੱਪਲ।
ਨਹੀਂ ਬੈਠੀ, ਹੁਣ ਤਾਂ ਝਾਕਦੀ ਆ ਲੱਡੂ ਜਿਹਾ।
ਚਲੋ ਠੀਕ ਹੈ ਜੀ, ਫਿਰ ਹੁਣ ਸਾਨੂੰ ਦਿਓ ਜੀ ਇਜਾਜ਼ਤ, ਫਟਾਫਟ ਹੋ ਜਾਈਏ ਤਿਆਰ।
ਖੇਲਦੀ ਆ।
ਸਰਦਾਰ ਜੀ ਦਾ ਕੰਮ ਆਹੀ ਹੈ ਜੀ। ਠੀਕ ਹੈ, ਚਲੋ।
ਚੰਗਾ ਜੀ, ਹੁਣ ਮਿਲਦੇ ਤੁਹਾਨੂੰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਬਾਏ ਬਾਏ।